ਜ਼ਿਲ੍ਹਾ ਸੰਗਰੂਰ ਦੇ ਪਿੰਡ ਹਸਨਪੁਰ ਵਿੱਚ ਛੁੱਟੀ ਕੱਟਣ ਆਏ ਇੱਕ ਫੌਜੀ ਉੱਤੇ ਇਸ ਕਦਰ ਵਹਿਸ਼ੀਪਨ ਸਵਾਰ ਹੋਇਆ ਕਿ ਉਸਨੇ ਆਪਣੀ ਬਾਰਾਂ ਬੋਰ ਵੱਲੋਂ ਅਚਾਨਕ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਉਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਸਮੇਤ ਕੋਲ ਆਉਣ ਵਾਲੇ ਹਰ ਇੱਕ ਵਿਅਕਤੀ ਤੇ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ ਅਤੇ ਉਸ ਦੇ ਬਾਅਦ ਬੰਦੂਕ ਲੈ ਕੇ ਛੱਤ ਤੇ ਚੜ੍ਹ ਗਿਆ। ਇਸ ਦੇ ਬਾਅਦ ਵੀ ਉਹ ਨਹੀਂ ਰੁਕਿਆ ਅਤੇ ਅੰਧਾਧੁੰਦ ਫਾਇਰਿੰਗ ਕਰਦਾ ਰਿਹਾ। ਇਸ ਦੇ ਬਾਅਦ ਪੁਲਿਸ ਨੇ ਉਸ ਨੂੰ ਘੇਰ ਲਿਆ, ਜਿਸ ਦੇ ਬਾਅਦ ਆਪਣੇ ਆਪ ਨੂੰ ਘਿਰਿਆ ਵੇਖ ਕੇ ਫੌਜੀ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਹੋਈ ਹੈ, ਪਤਾ ਲੱਗਿਆ ਕੁਛ?
ਸਾਨੂੰ ਤਾਂ ਕੁਛ ਨਹੀਂ, ਇਸ ਤੋਂ ਚੰਗੇ ਭਲੇ ਘਰੇ ਬੈਠੇ ਸੀ, ਆ ਕੇ ਗੋਲੀਆਂ ਚਲਾਉਣ ਲੱਗ ਗਿਆ।
ਕੀ ਫੌਜ ਚੋਂ ਆਏ ਸੀ, ਛੁੱਟੀ ਤੇ ਆਏ ਸੀ?
ਫੌਜ ਚੋਂ ਆਇਆ ਹੋਇਆ ਸੀਗਾ, ਸਾਡੇ ਨਾਲ ਤਾਂ ਬੋਲਦੇ ਨਹੀਂ ਸੀ। ਸਾਡੇ ਚਾਚੇ ਦਾ ਮੁੰਡਾ ਸੀ ਇਹ ਜਗਦੀਪ, ਜਿਹੜਾ ਮਾਰਦਾ ਸੀਗਾ ਗੋਲੀਆਂ।
ਕੀ ਕੀ ਨਾਮ ਸੀ ਇਹਨਾਂ ਦਾ ਜੀ? ਅੱਛਾ। ਆਪਣਾ
ਪਿੰਦਰ ਦਾ ਜੀ ਡੌਲੇ ਤੇ ਗੋਲੀ ਲੱਗੀ ਵੀ, ਇੱਕ ਪੱਟ ਤੇ ਜੀ, ਦੋ ਇੱਧਰ ਲਾਸਾਂ ਪਈਆਂ ਨੇ ਜੀ।
ਗੋਲੀ ਕੌਣ ਚਲਾ ਰਿਹਾ ਇਹ?
ਉਹਦਾ ਨਾਮ ਜੱਗੂ ਫੌਜੀ। ਜੱਗੂ ਫੌਜੀ ਹੈ ਜੀ।
ਕੀ ਕਾਰਨ ਕੁਝ ਪਤਾ ਲੱਗਿਆ?
ਘਰੇ ਕਲੇਸ਼ ਹੀ ਸੀ ਸੁਣਨੇ।
ਅੱਛਾ, ਘਰ ਦੇ ਕਲੇਸ਼ ਨਾਲ ਹੀ।
ਫਿਲਹਾਲ ਪੁਲਿਸ ਜਾਂਚ ਵਿੱਚ ਜੁਟੀ ਹੋਈ ਹੈ, ਜਦਕਿ ਜ਼ਖਮੀਆਂ ਨੂੰ ਪਟਿਆਲਾ ਹਸਪਤਾਲ ਰੈਫਰ ਕਰ ਦਿੱਤਾ ਗਿਆ।
ਕੀ ਸੀ ਜਿਹੜਾ ਤੁਹਾਨੂੰ ਅੱਜ ਤੱਕ ਪਤਾ ਲੱਗਿਆ ਜੀ?
ਇਹ ਮਤਲਬ ਫੌਜੀ ਮੈਂਟਲੀ ਅਪਸੈਟ ਹੋ ਗਿਆ ਲੱਗਦਾ।
ਹਾਂ।
ਇਹਨੇ ਮਤਲਬ ਜਾ ਕੇ ਗੁਆਂਢੀਆਂ ਜਾ ਕੇ ਘਰ ਘਰ ਜਾ ਕੇ ਬੰਦੇ ਮਾਰੇ ਨੇ।
ਘਰ ਘਰ ਜਾ ਕੇ ਮਾਰ।
ਹਾਂਜੀ, ਘਰ ਘਰ ਜਾ ਕੇ। ਦੇਖੋ, ਇਹ ਮਕੀ ਸਾਨੂੰ ਜਦੋਂ ਪਤਾ ਲੱਗਿਆ, ਅਸੀਂ ਸਾਰੇ ਐਸਪੀ ਡੀ ਸਾਹਿਬ, ਡੀਐਸਪੀ ਡੀ ਸਾਹਿਬ, ਅਸੀਂ ਸਾਰੇ ਮੌਕੇ ਤੇ ਪਹੁੰਚੇ ਹਾਂ। ਇਹ ਉਦੋਂ ਫਾਇਰਿੰਗ ਕਰ ਰਿਹਾ ਸੀਗਾ। ਅਸੀਂ ਚਾਰ ਚੁਫੇਰੇ ਨੂੰ ਘੇਰਾ ਪਾ ਕੇ ਜਦੋਂ ਸਾਨੂੰ ਪਤਾ ਲੱਗਿਆ ਆਣ ਕੇ, ਉਦੋਂ ਤੱਕ ਇਹ ਤਿੰਨ ਚਾਰ ਬੰਦੇ ਮਾਰ ਚੁੱਕਿਆ ਸੀ, ਪੰਜ ਛੇ ਬੰਦੇ ਇੰਜਰਡ ਕਰ ਚੁੱਕਿਆ ਸੀ। ਉਸ ਤੋਂ ਬਾਅਦ ਅਸੀਂ ਘੇਰਾ ਪਾਇਆ।
ਨਾਲ ਹੀ ਕਰ ਲੈਣਾ।
ਘੇਰਾ ਪਾਉਣ ਤੋਂ ਜਦੋਂ ਦੇਖਿਆ ਇਹਨੇ ਮੈਂ ਹੁਣ ਫਸ ਗਿਆ, ਤੇ ਇਹਨੇ ਆਪਣੇ ਆਪ ਜਿਹੜੀ ਗੋਲੀ ਮਾਰ ਲਈ ਲੱਗਦੀ ਤੇ ਮਰ ਗਿਆ।
ਸੰਗਰੂਰ ਤੋਂ ਜਗਤਾਰ ਬਾਬਾ ਦੀ ਰਿਪੋਰਟ, Pehredar ਟੀਵੀ।